ਜਦੋਂ ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ, ਜਦੋਂ ਮੈਂ ਤੁਹਾਡੀਆਂ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਨੂੰ ਕਬਰਾਂ ਵਿੱਚੋਂ ਬਾਹਰ ਕੱਢਾਂਗਾ, ਤਾਂ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ। ਤਦ ਤੁਸੀਂ ਜਾਣੋਗੇ ਕਿ ਮੈਂ ਹੀ ਪਰਮੇਸ਼ਵਰ ਹਾਂ, ਮੈਂ ਹੀ ਯੀਸ਼ੂ ਮਸੀਹ ਹਾਂ। ਜਦ ਤੁਹਾਡੀ ਕਬਰ ਚੋਂ ਬਾਹਰ ਤੁਹਾਨੂੰ ਕੱਢਾਂਗਾ। ਹੁਣ ਕਬਰ ਕਿਹੜੀ ਹੈ? ਕਬਰ ਕਿਹੜੀ ਹੈ? ਮਿੱਟੀ ਪੱਟ ਕੇ ਉਹ ਕਬਰ ਹੈ, ਉਹ ਨਹੀਂ ਕਬਰ। ਕਬਰ ਕਿਹੜੀ? ਬਾਈਬਲ ਜਿਹੜੀ ਕਬਰ ਦੱਸਦੀ, ਕਿਹੜੀ ਕਬਰ ਹੈ? ਜਿਹੜੇ ਆਪਣੇ ਕੰਮਾਂ 'ਚ ਰੁੱਝੇ ਨੇ, ਪਾਪ ਦੇ ਵਿੱਚ ਰੁੱਝੇ ਰਹੇ ਨੇ, ਬਿਜ਼ਨਸ ਵਿੱਚ ਰੁੱਝੇ ਰਹੇ ਨੇ, ਉਹ ਕਬਰ ਹੈ। ਉਹ ਕੀ ਹੈ? ਉਹ ਕਬਰ ਹੈ। ਮੂਰਤੀਆਂ 'ਚ ਰੁੱਝੇ ਪਏ ਆ। ਮੇਰੀ ਬਹਿਨ, ਮੇਰੇ ਕੋਲ ਧਿਆਨ ਦੇ ਲੈ। ਜਿਹੜੇ ਮੂਰਤੀਆਂ 'ਚ ਰੁੱਝੇ ਪਏ ਐ, ਵਿਚਾਰ 'ਚ ਰੁੱਝੇ ਪਏ ਐ, ਪੁਰਾਣੀਆਂ ਸ- ਪੁਰਾਣੀ ਸ਼ਰੀਰ ਕਾਮਨਾ 'ਚ ਲੱਗੇ ਪਏ ਐ, ਚਾਹੇ ਬਪਤਿਸਮਾ ਲੈ ਲਓ, ਉਹ ਕਬਰ ਹੈ। ਉਹ ਯਿਸੂ ਮਸੀਹ ਕੀ ਕਹਿੰਦਾ ਹੈ? ਅਤੇ ਹੇ ਮੇਰੇ ਲੋਕੋ, ਜਦੋਂ ਮੈਂ ਤੁਹਾਡੀ ਕਬਰਾਂ ਨੂੰ ਖੋਲਾਂਗਾ ਅਤੇ ਤੁਹਾਨੂੰ ਤੁਹਾਡੀ ਕਬਰਾਂ ਚੋਂ ਬਾਹਰ ਕੱਢਾਂਗਾ, ਤਾਂ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਹਾਂ। ਤਾਂ ਤੁਸੀਂ ਜਾਣੋਗੇ ਕਿ ਮੈਂ ਹੀ ਯਹੋਵਾ ਹਾਂ, ਮੈਂ ਹੀ ਪ੍ਰਭੂ ਯਿਸੂ ਮਸੀਹ ਹਾਂ, ਜਦ ਤੁਹਾਨੂੰ ਕਬਰ ਚੋਂ ਬਾਹਰ ਕੱਢ ਲਿਆ। ਹਾਲੇਲੂਇਆ। ਹੁਣ ਅਗਲੀ ਆਇਤ ਮੈਂ ਪੜ੍ਹਾਂ, ਆਨੰਦ ਆ ਗਿਆ। ਹਾਲੇਲੂਇਆ। ਮੈਨੂੰ ਵੀ ਖੁਸ਼ ਹੋ ਕੇ ਕੋਈ ਤਾੜੀ ਮਾਰ ਲਓ ਰੂਹ ਵਾਲੇ। ਹਾਏ ਬਹੁਤ ਹਾਲੇਲੂਇਆ। ਹੈ ਤੁਹਾਨੂੰ ਵੇਖ ਕੇ ਤਾਂ ਤਾੜੀ ਮਾਰ ਕੇ ਉਹਨਾਂ ਨੂੰ ਹੈ ਸੁੱਤਾ ਖੜੇ ਖੁੱਲੇਗੀ। ਹੁਣ ਖੁਦਾਵੰਦ ਕਿੱਦਾਂ ਕਹੇਗਾ ਕਬਰ ਚੋਂ ਬਾਹਰ ਕੱਢਦਾ ਤੂੰ? ਕਿਹਨੂੰ ਕੱਢਦਾ ਕਬਰ ਚੋਂ? ਕਿਹੜੀ ਕਿਹੜੀ ਕਬਰ?
ਪਾਪ ਗੁਨਾਹ,
ਪਾਪ, ਗੁਨਾਹ, ਬੇਵਿਚਾਰ, ਮੂਰਤੀ ਪੂਜਾ, ਮਾਂ ਬਾਪ ਦੀ ਅਨਾਗਿਆਕਾਰੀ, ਨਸ਼ੇ ਪੱਤੇ, ਹੱਥਖੋਰੀ, ਪਰਾਈ ਇਸਤਰੀ, ਪਰਾਇਆ ਮਰਦ, ਗਰਲਫ੍ਰੈਂਡ, ਗਰਲ ਬॉय, ਆਹ ਬॉय ਬॉयਫ੍ਰੈਂਡ। ਹਾਲੇਲੂਇਆ, ਹਾਲੇਲੂਇਆ। ਕਿੰਨੇ ਮੇਰੀ ਗੱਲ ਸਮਝ ਰਹੇ ਅੱਜ? ਅੱਜ ਤੁਹਾਨੂੰ ਕਬਰ ਚੋਂ ਬਾਹਰ ਕੱਢਦਾ ਹੈ। ਕਿਹੜੀ ਕਿਹੜੀ ਕਬਰ ਪਤਾ ਹੈ?
ਹਾਂਜੀ।
ਹੈਂ? ਬੋਲੋ, ਹੈਂ? ਅੱਛੇ ਬੋਲੋ, ਉਸ ਕਬਰ ਚੋਂ ਕਿਹੜੇ ਕਿਹੜੇ ਬਾਹਰ ਆਉਣਾ ਚਾਹੁੰਦੇ? ਦਿਲ ਸੇ ਬੋਲੋ, ਦਿਲ ਸੇ। ਉਸ ਕਬਰ ਚੋਂ ਬਾਹਰ, ਇਹਦਾ ਮਤਲਬ ਹੈ।
ਜੀ ਹੈਗੇ ਹੋ? ਹਾਲੇਲੂਇਆ। ਮਤਲਬ ਹੈ ਕਿ ਅੱਜ ਮੈਂ ਤੁਹਾਨੂੰ ਕਬਰ ਚੋਂ ਕੱਢਣਾ। ਹਾਲੇਲੂਇਆ।
ਯੈਸ।
ਲਿਖਾ ਹੈ, ਅਤੇ ਮੈਂ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ। ਕੀ ਕਿਹਾ? ਮੈਂ ਆਪਣਾ ਆਤਮਾ ਤੁਹਾਡੇ ਵਿੱਚ ਪਾਵਾਂਗਾ।
ਤੁਹਾਡੇ ਵਿੱਚ
ਅੱਗੇ ਕੀ ਲਿਖਿਆ? ਅਤੇ ਤੁਸੀਂ ਜਿਉਂਦੀਆਂ ਹੋ ਜਾਓਗੇ।
ਆਮੇਨ।
ਅਤੇ ਤੁਸੀਂ ਕੀ ਜਿਉਂਦੀਆਂ ਹੋ ਜਾਓਗੇ ਅਤੇ ਮੈਂ ਤੁਹਾਡੀ ਭੂਮੀ ਉੱਤੇ ਵਸਾਵਾਂਗਾ, ਜਿਹੜੀ ਭੂਮੀ ਤੁਹਾਨੂੰ ਦਿੱਤੀ ਹੈ। ਜਿਵੇਂ ਇਜ਼ਰਾਈਲ ਨੂੰ ਕਿਹਾ, ਮੈਂ ਤੈਨੂੰ ਦੁੱਧ ਤੇ ਸ਼ਹਿਦ ਦੀ ਧਰਤੀ ਦੇਵਾਂਗਾ। ਕੀ ਕਿਹਾ ਸੀ? ਮੈਂ ਤੈਨੂੰ ਦੁੱਧ ਤੇ ਸ਼ਹਿਦ ਦੀ ਧਰਤੀ ਦੇਵਾਂਗਾ। ਜਿਹੜੀ ਭੂਮੀ ਤੁਹਾਡੇ ਪਿਓ ਦਾਦੇ ਨਾਲ ਮੈਂ ਸਹੁੰ ਖਾ ਕੇ ਕਿਹਾ, ਇਹ ਭੂਮੀ ਤੇਰੇ ਵਾਰਸ ਨੂੰ ਦੇਵਾਂਗਾ, ਉਹ ਭੂਮੀ ਦੀ ਗੱਲ ਕਰ ਰਿਹਾ। ਹਾਲੇਲੂਇਆ, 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 ਹਾਲੇਲੂਇਆ। ਮੈਂ ਤੁਹਾਨੂੰ ਭੂਮੀ ਉੱਤੇ ਵਸਾਵਾਂਗਾ ਤਾਂ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਫਰਮਾਇਆ ਅਤੇ ਮੈਂ ਹੀ ਪੂਰਾ ਕੀਤਾ। ਤਾਂ ਤੁਸੀਂ ਜਾਣੋਗੇ ਕਿ ਮੈਂ ਯਹੋਵਾ ਨੇ ਫਰਮਾਇਆ ਤੇ ਮੈਂ ਹੀ ਪੂਰਾ ਕੀਤਾ।
ਪੂਰਾ ਕੀਤਾ।
ਯਹੋਵਾ ਦਾ
ਬਾਪ।
ਅੱਜ ਪ੍ਰਭੂ ਦੇ ਲੋਕੋ, ਜਿਹੜੇ ਵਾਕਈ ਖੁਦਾ ਦੇ ਆਤਮਾ ਦੀ ਅਗਵਾਈ ਨਾਲ ਆਏ ਹੋ, ਪਰਮੇਸ਼ਰ ਦੇ ਜਨ ਬਣ ਕੇ, ਪੁੱਤਰ ਧੀਆਂ ਬਣ ਕੇ ਆਏ ਹੋ, ਅੱਜ ਕਬਰਾਂ ਚੋਂ ਤੁਸੀਂ ਬਾਹਰ ਨਿਕਲੋਗੇ ਯਿਸੂ।
ਆਮੇਨ।
ਆਮੀਨ ਛੋਟਾ ਹੈ।
ਆਮੇਨ।
ਆਮੀਨ। ਯਿਸੂ ਮਸੀਹ ਦੇ ਨਾਮ ਵਿੱਚ। ਕਿੰਨੀ ਮੇਰੀ ਗੱਲ ਨੂੰ ਸਮਝਿਆ? ਆਪਣੇ ਹੱਥਾਂ ਨੂੰ ਉਠਾਏ ਔਰ ਖੁਦਾ ਕੇ ਖੁਦਾਵੰਦ ਜੋ ਵੀ ਕੰਮ ਕਰਨਾ ਤੇਰੀ ਓਰ ਸੇ ਆਏ। ਇਹ ਮੇਰੇ ਮਹਾਨ ਪਰਮੇਸ਼ਰ, ਅੱਜ ਮੈਂ ਬੇਵਿਚਾਰ ਚ, ਪਾਪ ਵਿੱਚ, ਨਿੰਦਿਆ ਚੁਗਲੀ ਵਿੱਚ, ਪੁਰਾਣੀ ਇਨਸਾਨੀਅਤ ਸੀਗਾ ਖੁਦਾਵੰਦ, ਅੱਜ ਮੈਂ ਨਵੀਂ ਸ੍ਰਿਸ਼ਟੀ ਹੋ ਚੁੱਕਿਆ ਖੁਦਾਵੰਦ।
ਇਹ ਮੇਰੇ ਮਹਾਨ ਜੋ ਵੀ ਮੈਂ ਪਾਪ ਚ ਮੇਰੇ ਖੁਦਾ, ਮੈਂ ਨਵੀਂ ਸ੍ਰਿਸ਼ਟੀ ਹੋ
ਮੈਂ ਤੈਨੂੰ ਗ੍ਰਹਿਣ ਕਰ ਚੁੱਕਿਆ ਹਾਂ ਮੇਰੇ ਪ੍ਰਭੂ ਯਿਸੂ ਮਸੀਹ।
ਮੈਂ ਤੈਨੂੰ ਗ੍ਰਹਿਣ ਕਰ ਚੁੱਕਾ।
ਅੱਜ ਤੇਰਾ ਆਤਮਾ ਮੇਰੇ ਤੇ ਹੈ ਖੁਦਾਵੰਦ ਯਿਸੂ ਮਸੀਹ।
ਤੇਰਾ ਆਤਮਾ।
ਮੈਂ ਵਿਸ਼ਵਾਸ ਕਰਦਾ ਤੇਰਾ ਆਤਮਾ ਮੇਰੇ ਤੇ ਹੈ। ਅੱਜ ਤੋਂ ਬਾਅਦ ਮੈਂ ਨਵੀਂ ਸ੍ਰਿਸ਼ਟੀ ਹਾਂ ਖੁਦਾਵੰਦ ਯਿਸੂ ਮਸੀਹ। ਮੈਂ ਵਿਸ਼ਵਾਸ ਕਰਦਾ ਪ੍ਰਭੂ ਯਿਸੂ ਮਸੀਹ ਦੇ ਜਲਾਲੀ ਨਾਮ ਤੋਂ ਮੰਗਦਾ। ਆਮੀਨ, ਹਾਲੇਲੂਇਆ। ਸਭ ਜਨ ਬੈਠ ਜਾਓ, ਸਭ ਬੈਠ ਜਾਓ ਆਰਾਮ ਸੇ।